ਵਰਿੰਦਰ ਘੁੰਮਣ ਦੀ ਮੌਤ ਦਾ ਸੱਚ ਬਾਹਰ ਆ ਹੀ ਗਿਆ। ਕੁਝ ਮੌਤਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਬਾਰੇ ਲੋਕਾਂ ਨੂੰ ਸਿਰਫ ਇਹ ਪਤਾ ਲੱਗਦਾ ਆ ਕਿ ਇਨਸਾਨ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਇਹ ਨਹੀਂ ਪਤਾ ਲੱਗਦਾ ਕਿ ਉਹ ਅਸਲ ਵਿੱਚ ਕਿਵੇਂ ਗਿਆ। ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਐਸੇ ਸ਼ਖਸ ਦੀ ਜਿਸ ਦਾ ਸਰੀਰ ਲੋਹੇ ਵਰਗਾ ਸੀ, ਜਿਸ ਦੀ ਤਾਕਤ ਨੂੰ ਵੇਖ ਕੇ ਲੋਕ ਦੰਗ ਰਹਿ ਜਾਂਦੇ ਸੀ, ਪਰ ਜਿਸ ਦੀ ਮੌਤ ਅੱਜ ਵੀ ਇੱਕ ਸਵਾਲ ਬਣੀ ਹੋਈ ਆ। ਇਹ ਕਹਾਣੀ ਆ ਵਰਿੰਦਰ ਘੁੰਮਣ ਦੀ। ਇਹ ਨਾਮ ਸਿਰਫ ਤਾਕਤ ਦਾ ਨਹੀਂ ਸੀ, ਇਹ ਨਾਂ ਹੌਸਲੇ ਦਾ ਸੀ, ਇਹ ਨਾਂ ਉਸ ਇਨਸਾਨ ਦਾ ਸੀ ਜਿਸ ਦਾ ਸਰੀਰ ਲੋਹੇ ਵਰਗਾ ਅਤੇ ਜਜ਼ਬਾ ਪਹਾੜ ਵਰਗਾ ਸੀ। ਪਰ ਅੱਜ ਉਸੇ ਵਰਿੰਦਰ ਘੁੰਮਣ ਦੀ ਮੌਤ ਇੱਕ ਐਸਾ ਸਵਾਲ ਬਣੀ ਹੋਈ ਆ ਜਿਸ ਦਾ ਜਵਾਬ ਕਦੇ ਕਿਸੇ ਨੇ ਸਾਫ਼ ਨਹੀਂ ਦਿੱਤਾ। ਅੱਜ ਸੱਚ ਬਾਹਰ ਆ ਰਿਹਾ ਆ, ਉਹ ਸੱਚ ਜੋ ਪਿਛਲੇ ਕੁਝ ਮਹੀਨਿਆਂ ਤੋਂ ਕਿਸੇ ਨੇ ਦੱਸਿਆ ਨਹੀਂ। ਵਰਿੰਦਰ ਘੁੰਮਣ ਜਦੋਂ ਹਸਪਤਾਲ ਗਿਆ ਸੀ, ਉਹ ਮਰਨ ਨਹੀਂ ਗਿਆ ਸੀ, ਉਹ ਆਪਣਾ ਇਲਾਜ ਕਰਵਾਉਣ ਗਿਆ ਸੀ, ਉਹ ਆਪਣੀ ਸਰਜਰੀ ਕਰਵਾਉਣ ਗਿਆ ਸੀ। ਉਹ ਇਸ ਉਮੀਦ ਨਾਲ ਗਿਆ ਸੀ ਕਿ ਉਹ ਠੀਕ ਹੋ ਕੇ ਆਪਣੇ ਘਰ ਵਾਪਸ ਆਵੇਗਾ। ਜਦੋਂ ਉਹ ਆਪਣੀ ਸਰਜਰੀ ਕਰਵਾਉਣ ਲੱਗਾ ਤਾਂ ਬਹੁਤ ਜ਼ਿਆਦਾ ਖੁਸ਼ ਸੀ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਹ ਹਸਪਤਾਲ ਉਸ ਦਾ ਆਖਰੀ ਥਾਂ ਬਣ ਜਾਵੇਗਾ। ਕਹਿੰਦੇ ਨੇ ਸਰਜਰੀ ਤੋਂ ਪਹਿਲਾਂ ਉਹ ਪੂਰੀ ਤਰ੍ਹਾਂ ਹੋਸ਼ ਸੀ, ਗੱਲਾਂ ਕਰ ਰਿਹਾ ਸੀ ਤੇ ਸੋਸ਼ਲ ਮੀਡੀਆ ਤੇ ਉਸਨੇ ਹੱਸ ਕੇ ਵੀਡੀਓ ਵੀ ਪਾਈ ਸੀ ਜੋ ਕਿ ਸਰਜਰੀ ਕਰਵਾਉਣ ਟਾਈਮ ਦੀ ਸੀ ਤੇ ਪੂਰਾ ਹੌਸਲਾ ਰੱਖਿਆ ਹੋਇਆ ਸੀ। ਪਰ ਫਿਰ ਉਹ ਹੋਇਆ ਜਿਸ ਦਾ ਕਦੇ ਵੀ ਕਿਸੇ ਨੇ ਸੋਚਿਆ ਨਹੀਂ ਸੀ ਤੇ ਨਾ ਹੀ ਉਸਨੇ ਖੁਦ ਕਦੀ ਸੋਚਿਆ ਹੋਣਾ। ਹਸਪਤਾਲ ਦੇ ਅੰਦਰ ਕੁਝ ਗਲਤ ਹੋ ਗਿਆ। ਕੁਝ ਲੋਕਾਂ ਦਾ ਕਹਿਣਾ ਆ ਕਿ ਡਾਕਟਰਾਂ ਵੱਲੋਂ ਗਲਤ ਟੀਕਾ ਲਾ ਦਿੱਤਾ ਗਿਆ, ਇੱਕ ਐਸਾ ਟੀਕਾ ਜਿਸ ਨੇ ਹੌਲੀ-ਹੌਲੀ ਉਸਦੇ ਸਰੀਰ ਨੂੰ ਅੰਦਰੋਂ ਅੰਦਰੀ ਤੋੜ ਦਿੱਤਾ ਤੇ ਉਸਦੀ ਬੋਡੀ ਫਿਰ ਨੀਲੀ ਫਿਰ ਗਈ। ਪਰ ਇਹ ਗੱਲ ਕਦੇ ਖੁੱਲ੍ਹ ਕੇ ਬਾਹਰ ਨਹੀਂ ਆਈ, ਨਾ ਹੀ ਕੋਈ ਵੱਡੀ ਜਾਂਚ ਹੋਈ, ਨਾ ਹੀ ਕੋਈ ਸਾਫ਼ ਬਿਆਨ ਆਇਆ, ਸਿਰਫ ਚੁੱਪ ਅਤੇ ਡਰ। ਸਵਾਲ ਇਹ ਨਹੀਂ ਕਿ ਮੌਤ ਕਿਵੇਂ ਹੋਈ, ਸਵਾਲ ਇਹ ਆ ਕਿ ਅਸਲ ਵਿੱਚ ਉਸ ਹਸਪਤਾਲ ਦੇ ਕਮਰੇ ਵਿੱਚ ਹੋਇਆ ਕੀ ਸੀ। ਜੇ ਦਿਲ ਦੀ ਸਮੱਸਿਆ ਸੀ ਤਾਂ ਪਹਿਲਾਂ ਕਦੇ ਕਿਉਂ ਨਹੀਂ ਦੱਸੀ ਗਈ? ਜੇ ਸਿਹਤ ਕਮਜ਼ੋਰ ਸੀ ਤਾਂ ਸਰਜਰੀ ਕਰਵਾਉਣ ਦਾ ਫੈਸਲਾ ਕਿਉਂ ਲਿਆ ਗਿਆ? ਅਤੇ ਸਭ ਤੋਂ ਵੱਡਾ ਸਵਾਲ, ਜੇ ਸਭ ਕੁਝ ਠੀਕ ਸੀ ਤਾਂ ਫਿਰ ਇੱਕ ਗਲਤ ਟੀਕੇ ਦੀ ਗੱਲ ਚੁੱਪਚਾਪ ਕਿਉਂ ਦਬਾ ਦਿੱਤੀ ਗਈ? ਕਹਿੰਦੇ ਨੇ ਉਸ ਰਾਤ ਹਸਪਤਾਲ 'ਚ ਹੜਬੜਾਹਟ ਸੀ, ਕੁਝ ਨਰਸਾਂ ਅੰਦਰੋਂ ਅੰਦਰੀ ਡਰੀਆਂ ਹੋਈਆਂ ਤੇ ਤੇ ਡਾਕਟਰਾਂ ਦੀਆਂ ਆਵਾਜ਼ਾਂ ਵੀ ਹੌਲੀਆਂ ਪੈ ਗਈਆਂ ਸੀ। ਅਤੇ ਫਿਰ ਕੁਝ ਸਮੇਂ ਬਾਅਦ ਸੋਸ਼ਲ ਮੀਡੀਆ ਤੇ ਖਬਰ ਆ ਗਈ, ਉਹ ਖਬਰ ਆਈ ਜਿਸ ਨੇ ਸਭ ਕੁਝ ਖਤਮ ਕਰ ਦਿੱਤਾ। ਵਰਿੰਦਰ ਘੁੰਮਣ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਕਿਸੇ ਨੇ ਇਹ ਨਹੀਂ ਦੱਸਿਆ ਕਿ ਉਸ ਦੀ ਮੌਤ ਆਖਿਰ ਕਿਵੇਂ ਹੋਈ। ਪੂਰਾ ਪਰਿਵਾਰ ਟੁੱਟ ਗਿਆ, ਚਾਹ ਕੇ ਵੀ ਕੁਝ ਨਹੀਂ ਬੋਲ ਸਕਿਆ। ਸ਼ਾਇਦ ਦਬਾਅ ਸੀ, ਸ਼ਾਇਦ ਡਰ ਸੀ, ਸ਼ਾਇਦ ਸੱਚ ਬੋਲਣ ਦੀ ਇਜਾਜ਼ਤ ਨਹੀਂ ਸੀ। ਅਤੇ ਜਦੋਂ ਸੱਚ ਬੋਲਣ ਵਾਲੇ ਚੁੱਪ ਰਹਿ ਜਾਂਦੇ ਨੇ ਤਾਂ ਝੂਠ ਕਹਾਣੀ ਬਣ ਜਾਂਦਾ ਆ। ਵਰਿੰਦਰ ਘੁੰਮਣ ਸਿਰਫ ਇੱਕ ਤਾਕਤਵਰ ਸਰੀਰ ਨਹੀਂ ਸੀ, ਉਹ ਲੱਖਾਂ ਨੌਜਵਾਨਾਂ ਲਈ ਉਮੀਦ ਸੀ, ਪ੍ਰੇਰਨਾ ਸੀ। ਪਰ ਉਸ ਦੀ ਮੌਤ ਸਾਨੂੰ ਇਹ ਸਿਖਾ ਗਈ ਕਿ ਹਸਪਤਾਲ ਹਮੇਸ਼ਾ ਜੀਵਨ ਨਹੀਂ ਦਿੰਦੇ, ਕਈ ਵਾਰ ਉੱਥੇ ਇੱਕ ਛੋਟੀ ਗਲਤੀ ਤੁਹਾਡੀ ਪੂਰੀ ਜ਼ਿੰਦਗੀ ਖਤਮ ਕਰ ਦਿੰਦੀ ਆ। ਅੱਜ ਤੱਕ ਨਾ ਕੋਈ ਡਾਕਟਰ ਸਜ਼ਾ 'ਚ ਆਇਆ, ਨਾ ਕੋਈ ਸੱਚ ਕਾਗਜ਼ਾਂ 'ਚ ਲਿਖਿਆ ਗਿਆ ਤੇ ਨਾ ਹੀ ਹੁਣ ਕਿਸੇ ਨੇ ਸੋਸ਼ਲ ਮੀਡੀਆ ਤੇ ਇਸ ਬਾਰੇ ਗੱਲ ਕੀਤੀ। ਪਰ ਲੋਕਾਂ ਦੇ ਦਿਲਾਂ 'ਚ ਇੱਕ ਗੱਲ ਪੱਕੀ ਹੋ ਚੁੱਕੀ ਆ ਕਿ ਵਰਿੰਦਰ ਘੁੰਮਣ ਦੀ ਮੌਤ ਸਿਰਫ ਕਿਸਮਤ ਨਹੀਂ ਸੀ, ਉਹ ਲਾਪਰਵਾਹੀ ਵੀ ਹੋ ਸਕਦੀ ਆ। ਇਹ ਵੀਡੀਓ ਕਿਸੇ ਨੂੰ ਦੋਸ਼ੀ ਠਹਿਰਾਉਣ ਲਈ ਨਹੀਂ, ਇਹ ਵੀਡੀਓ ਸਵਾਲ ਪੁੱਛਣ ਲਈ ਆ, ਕਿਉਂਕਿ ਜਦੋਂ ਸਵਾਲ ਨਹੀਂ ਪੁੱਛੇ ਜਾਂਦੇ ਤਾਂ ਅਗਲਾ ਵਰਿੰਦਰ ਕਿਸੇ ਹੋਰ ਹਸਪਤਾਲ 'ਚ ਚੁੱਪਚਾਪ ਮਰ ਜਾਂਦਾ ਆ। ਜੇ ਤੁਸੀਂ ਇੱਥੇ ਤੱਕ ਇਹ ਵੀਡੀਓ ਦੇਖੀ ਆ ਤਾਂ ਤੁਹਾਨੂੰ ਕੀ ਲੱਗਦਾ ਆ, ਵਰਿੰਦਰ ਘੁੰਮਣ ਦੀ ਮੌਤ ਕਿਵੇਂ ਹੋਈ ਸੀ? ਤੇ ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਬਾਕੀ ਵੀਡੀਓ ਨੂੰ Like ਜ਼ਰੂਰ ਕਰ ਲਿਓ ਤਾਂ ਜੋ ਇਹ ਆਵਾਜ਼ ਹੋਰ ਲੋਕਾਂ ਤੱਕ ਪਹੁੰਚ ਸਕੇ, ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਲਿਆਉਂਦੇ ਰਹਾਂਗੇ ਉਹ ਸੱਚ ਜੋ ਕਦੇ ਵੀ ਕਿਸੇ ਨੇ ਦੱਸਿਆ ਨਹੀਂ।